ਇਹ ਬੇਨਤੀ, ਇਹ ਵੀਡੀਓ ਬਣਾ ਰਹੇ ਹਾਂ। ਜੇ ਦਾਸ ਦੀ ਵੀਡੀਓ ਥੋੜੀ ਜਿਹੀ ਲੰਬੀ ਹੋ ਗਈ ਤਾਂ ਫਾਸਟ ਫਾਸਟ ਕਰਕੇ ਵੀ ਸੁਣ ਲਿਓ ਜੀ। ਦਾਸ ਸਾਬਕਾ ਐਮਐਲਏ ਐਮਪੀ ਕੈਂਡੀਡੇਟ ਪਰਮਜੀਤ ਸਿੰਘ ਪੰਮਾ ਪਟਿਆਲੇ ਵਾਲੇ, ਨੌਂ ਸੱਤ ਅੱਠ ਇੱਕ ਨੌਂ ਨੌਂ ਪੰਜ ਪੰਜ ਪੰਜ। ਬੇਨਤੀ ਹੈ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦੇ ਦਿਹਾੜੇ ਦੇ ਸੰਬੰਧ ਵਿੱਚ ਇਹ ਵੀਡੀਓ ਹੈ ਜੀ। ਤੇ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਲਾਸਾਨੀ ਸ਼ਹੀਦੀ ਸਾਢੇ ਤਿੰਨ ਸੌ ਸਾਲਾ, ਜਿਹੜਾ ਕਿ ਅੱਜ ਚੌਵੀ ਨਵੰਬਰ ਦੋ ਹਜ਼ਾਰ ਪੱਚੀ ਨੂੰ ਵਿਸ਼ਵ ਭਰ 'ਚ ਮਨਾਈ ਜਾ ਰਹੀ ਹੈ। ਉਹ ਮੈਂ ਸਾਰਿਆਂ ਨੂੰ ਸ਼ਾਬਾਸ਼ੀ ਦਿਆਂਗਾ ਕਿ ਇਹ ਬੜੇ ਵੱਡੇ ਪੱਧਰ ਤੇ ਹਰੇਕ ਬੰਦਾ ਮਨਾ ਰਿਹਾ। ਨਹੀਂ ਤਾਂ ਪਹਿਲੇ ਦੇਖਦੇ ਆਏ ਹਾਂ, ਸ਼੍ਰੋਮਣੀ ਕਮੇਟੀ ਐਸਜੀਪੀਸੀ ਵੱਲੋਂ ਇਹ ਸਮਾਗਮ ਕੀਤੇ ਜਾਂਦੇ ਸੀ, ਸਿਰਫ ਤੇ ਸਿਰਫ ਅਕਾਲੀ ਦਲ ਦੇ ਜਿਹੜੇ ਐਸਜੀਪੀਸੀ ਹੈਗੀ ਹੈ, ਅਕਾਲੀ ਦਲ ਬਾਦਲ ਦੀ। ਕਿਉਂਕਿ ਅਕਾਲੀ ਦਲ ਬਾਦਲ ਦੀ ਮੈਂ ਤਾਂ ਕਹਾਂਗਾ ਕਿਉਂਕਿ ਅਕਾਲੀ ਦਲ ਬਾਦਲ ਨੇ ਕਬਜ਼ਾ ਕੀਤਾ ਪਿਆ ਐਸਜੀਪੀਸੀ 'ਚ ਤੇ ਕਾਫੀ ਸਾਲਾਂ ਤੋਂ ਚੋਣਾਂ ਵੀ ਨਹੀਂ ਕਰਾ ਰਹੇ ਤੇ ਕਰਾਉਣਾ ਵੀ ਨਹੀਂ ਚਾਹੁੰਦੇ। ਪਰ ਇਹ ਮੁੱਦਾ ਨਹੀਂ ਆਪਣਾ, ਆਪਣਾ ਮੁੱਦਾ ਹੈ ਵੀ ਅੱਜ ਮੈਂ ਸਾਰਿਆਂ ਨੂੰ ਸ਼ਾਬਾਸ਼ੀ ਦਿਆਂਗਾ, ਭਾਵੇਂ ਉਹ ਆਪਣੀ ਆਪਣੀ ਜਗ੍ਹਾ ਤੇ ਸ਼ਹੀਦੀ ਦਿਹਾੜਾ ਸਾਢੇ ਤਿੰਨ ਸੌ ਸਾਲਾ ਵੱਡੇ ਪੱਧਰ ਤੇ ਮਨਾ ਰਹੇ, ਭਾਵੇਂ ਉਹ ਕੇਂਦਰ ਦੀ ਸਰਕਾਰ ਹੈ, ਬੀਜੇਪੀ ਦੀ ਸਰਕਾਰ ਹੈ, ਆਪਣੇ ਪੱਧਰ ਤੇ ਮਨਾ ਰਹੀ ਹੈ, ਭਾਵੇਂ ਉਹ ਕਾਂਗਰਸ ਦੀ ਪਾਰਟੀ ਹੈ, ਆਪਣੇ ਪੱਧਰ ਤੇ ਮਨਾ ਰਹੀ ਹੈ, ਭਾਵੇਂ ਉਹ ਆਮ ਆਦਮੀ ਪਾਰਟੀ ਹੈ ਜੋ ਆਪਣੇ ਪੱਧਰ ਤੇ ਮਨਾ ਰਹੀ ਹੈ। ਤੇ ਮੈਨੂੰ ਬੜੀ ਖੁਸ਼ੀ ਹੈ ਵੀ ਕਮ ਸੇ ਕਮ ਭਾਵੇਂ ਉਹ ਸਿਆਸੀ ਪਾਰਟੀਆਂ ਭਾਵੇਂ ਆਪਣੀ ਸਿਆਸਤ ਕਰਕੇ ਮਨਾ ਰਹੀ, ਪਰ ਬਣਾ ਮਨਾ ਤਾਂ ਰਹੀ ਹੈ, ਗੁਰੂ ਘਰ ਨਾਲ ਸੰਗਤਾਂ ਨੂੰ ਜੋੜ ਤਾਂ ਰਹੀ ਹੈ। ਤੇ ਮੈਂ ਤਾਂ ਚਾਹੁੰਦਾ ਗੁਰੂ ਸਾਹਿਬ ਦੀ ਕਿਰਪਾ ਨਾਲ ਪੂਰੇ ਵ- ਵੱਡੇ ਪੱਧਰ ਤੇ ਪੂਰੇ ਵਰਲਡ 'ਚ ਇਹ ਜਾਣਾ ਚਾਹੀਦਾ ਮੈਸੇਜ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸ਼ਹੀਦੀ ਹਰੇਕ ਬੰਦਾ, ਹਰੇਕ ਧਰਮ, ਹਰੇਕ ਸਿਆਸੀ ਪਾਰਟੀ ਆਪਣੇ ਪੱਧਰ ਤੇ ਮਨਾ ਰਹੀ ਹੈ। ਕਈ ਵਾਰ ਐਸਜੀਪੀਸੀ ਪ੍ਰਧਾਨ ਧਾਮੀ ਦਾ ਫੋਨ ਆ ਜਾਂਦਾ, ਅਹ ਬਿਆਨ ਆ ਜਾਂਦਾ, ਜਾਂ ਅਕਾਲੀ ਦਲ ਬਾਦਲ ਦਾ ਜਾਂ ਅਕਾਲੀ ਬਾ- ਦਲ ਬਾਦਲ ਦੇ ਬੰਦਿਆਂ ਦਾ ਵੀ ਇਹ ਧਾਰਮਿਕ ਤੇ ਤੁਸੀਂ ਦਖਲ ਅੰਦਾਜ਼ੀ ਨਾ ਕਰੋ। ਇਹ ਦਖਲ ਅੰਦਾਜ਼ੀ ਨਹੀਂ ਹੈ। ਦਾਸ ਤੁਹਾਨੂੰ ਇਹ ਕਹਿਣਾ ਚਾਹੁੰਦਾ ਹੈ ਵੀ ਇਹ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਦਿਹਾੜੇ ਸਾਢੇ ਤਿੰਨ ਸੌ ਸਾਲਾ ਅਤੇ ਜਿਹੜੇ ਵੀ ਹੋਰ ਵੀ ਕੋਈ ਵੀ ਦਿਹਾੜੇ ਕੋਈ ਵੀ ਪਾਰਟੀ ਮਨਾ ਸਕਦੀ ਹੈ। ਇਹਦੇ 'ਚ ਕੋਈ ਬੈਨ ਨਹੀਂ ਲਾ ਸਕਦਾ, ਕੋਈ ਇਤਰਾਜ਼ ਨਹੀਂ ਕਰ ਸਕਦਾ। ਜੇ ਅਕਾਲੀ ਦਲ ਕਹਿੰਦੀ ਹੈ ਤੇ ਬਹੁਤ ਵੱਡੇ ਭੁਲੇਖੇ 'ਚ ਹੈ, ਜੇ ਐਸ ਜੀ ਪੀ ਸੀ ਕਹਿੰਦੀ ਹੈ ਤੇ ਬਹੁਤ ਵੱਡੇ ਭੁਲੇਖੇ 'ਚ ਹੈ। ਮੈਨੂੰ ਖੁਸ਼ੀ ਇਸ ਚੀਜ਼ ਦੀ ਹੈ ਕਿ ਸਾਰੇ ਸਿਆਸੀ ਪਾਰਟੀਆਂ, ਚਾਹੇ ਉਹ ਬੀਜੇਪੀ ਹੈ, ਭਾਵੇਂ ਕਾਂਗਰਸ ਹੈ, ਭਾਵੇਂ ਆਮ ਆਦਮੀ ਪਾਰਟੀ ਹੈ ਅਤੇ ਸ਼੍ਰੋਮਣੀ ਕ- ਅਕਾਲੀ ਦਲ ਦੇ ਕਮੇਟੀ ਐਸ ਜੀ ਪੀ ਸੀ ਹੈ, ਸਾਰੇ ਮਨਾ ਰਹੇ। ਪਰ ਐਸ ਜੀ ਪੀ ਸੀ ਨੂੰ ਜਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਨਹੀਂ ਕਹਿਣਾ ਚਾਹੀਦਾ ਵੀ ਤੁਸੀਂ ਨਹੀਂ ਮਨਾ ਸਕਦੇ, ਤੁਸੀਂ ਨਹੀਂ ਕਰ ਸਕਦੇ ਜੀ, ਸਿਰਫ ਇਹ ਅਸੀਂ ਕਰ ਸਕਦੇ ਹਾਂ। ਇਹ ਗਲਤ ਹੈ ਅਤੇ ਇਸ ਲਈ ਆਪਾਂ ਨੂੰ ਥੋੜ੍ਹਾ ਜਿਹਾ ਇਸ 'ਤੇ ਵਿਚਾਰ ਕਰਨਾ ਚਾਹੀਦਾ। ਔਰ ਮੈਂ ਕਹਿੰਦਾ ਸ਼ਾਬਾਸ਼ੀ ਹੈ ਸਾਰਿਆਂ ਨੂੰ, ਵੱਡੇ ਪੱਧਰ 'ਤੇ ਹਰੇਕ ਜਗ੍ਹਾ ਆਪਣੇ ਆਪਣੇ ਤੌਰ 'ਤੇ ਮਨਾ ਰਹੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਸਮਾਗਮ। ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਸਾਰਿਆਂ ਦਾ ਸਾਢੇ ਤਿੰਨ ਸੌ ਸਾਲਾ ਮਨਾ ਰਹੇ ਆ। ਔਰ ਮੈਂ ਇਹ ਮੈਸੇਜ ਦਿਆ ਦੇਣਾ ਚਾਹਾਂਗਾ ਵੀ ਅੱਜ ਇੱਕ ਦਿਨ ਪਹਿਲੇ ਚੌਵੀ ਤਰੀਕ ਹੈ ਜੀ, ਇੱਕ ਦਿਨ ਪਹਿਲੇ ਭਾਈ ਮਤੀ ਦਾਸ ਜੀ, ਸਤੀ ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਸ਼ਹੀਦੀ ਹੋਈ ਸੀ। ਪੱਚੀ ਨਵੰਬਰ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਹੋਈ ਸੀ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਵਾਲੇ ਦਿਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਖਸ਼ਿਸ਼ ਨਾਲ, ਕਿਰਪਾ ਨਾਲ ਦਾਸ ਤੇ ਦਾਸ ਦੇ ਜਿਹੜੇ ਨਾਲ ਬੰਦੇ ਸੰਗਤ ਰੂਪ ਦਿੱਲੀ ਸੀਸਗੰਜ ਸਾਹਿਬ ਅਤੇ ਹੋਰ ਗੁਰਧਾਮਾਂ ਦੇ ਦਰਸ਼ਨ ਕਰਨ ਲਈ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਖਸ਼ਿਸ਼ ਆਸ਼ੀਰਵਾਦ ਲੈਣ ਲਈ ਜਾ ਰਹੇ ਹਨ। ਅਤੇ ਪੱਚੀ ਤਰੀਕ ਯਾਨੀ ਕਿ ਕੱਲ੍ਹ ਦਾ ਦਿਨ ਨਵੰਬਰ ਦੋ ਹਜ਼ਾਰ ਪੱਚੀ ਨੂੰ ਦਿੱਲੀ ਵਿਖੇ ਦਾਸ ਅਤੇ ਦਾਸ ਦੇ ਨਾਲ ਸੰਗਤ, ਯਾਰ ਦੋਸਤ ਵਗੈਰਾ ਹੋਣਗੇ ਨਾਲ। ਮੈਂ ਤੁਹਾਨੂੰ ਇੱਕ ਇਹ ਬੇਨਤੀ ਕਰਨਾ ਚਾਹੁੰਦਾ ਵੀ ਇਹ ਸਿਰਫ ਸਾਢੇ ਤਿੰਨ ਸੌ ਸਾਲ ਤੱਕ ਸੀਮਿਤ ਨਾ ਰਹਿ ਜੇ। ਇਸ ਲਈ ਸਾਰਿਆਂ ਨੂੰ ਬੇਨਤੀ ਹੈ, ਇੱਕ ਤਾਂ ਆਪਾਂ ਜਿਹੜੇ ਨੌਵੇਂ ਮਹੱਲੇ ਦੇ ਸ਼ਲੋਕ ਇੱਕ ਮਹੀਨੇ ਤੋਂ ਪੜ੍ਹਦੇ ਆ ਰਹੇ ਹਾਂ, ਕੋਸ਼ਿਸ਼ ਕਰੋ ਵੀ ਇਹ ਨੌਵੇਂ ਮਹੱਲੇ ਦੇ ਸ਼ਲੋਕ ਤੁਸੀਂ ਬੰਦ ਨਹੀਂ ਕਰਨੇ। ਇਹ ਤੁਸੀਂ ਚੜ੍ਹਦੀ ਕਲਾ 'ਚ ਪੜ੍ਹਦੇ ਹੀ ਰਹਿਣਾ ਪੂਰੇ ਸਾਲ, ਜਿੱਥੇ ਜਿੱਥੇ ਮੌਕਾ ਮਿਲੇ। ਔਰ ਅਗਲੇ ਸਾਲ ਫਿਰ ਕੋਸ਼ਿਸ਼ ਕਰਿਓ ਇੱਕ ਨਵੰਬਰ ਤੋਂ ਇੱਕ ਦਸੰਬਰ ਤੱਕ ਇੱਕ ਮਹੀਨਾ ਜ਼ਰੂਰ ਤੁਸੀਂ ਇਹਨੂੰ ਪੜ੍ਹਿਆ ਕਰੋ, ਸ਼ਹੀਦੀ ਜ਼ਰੂਰ ਪੜ੍ਹਿਆ ਕਰੋ ਨੌਵੇਂ ਮਹੱਲੇ ਦਾ ਸ਼ਲੋਕ। ਔਰ ਮੈਂ ਸਾਰਿਆਂ ਨੂੰ ਕਹਾਂਗਾ ਗੁਰੂ ਸਾਹਿਬ ਕਿਰਪਾ ਕਰਨ, ਬਖਸ਼ਿਸ਼ ਕਰਨ, ਸਾਰੀ ਸਿਆਸੀ ਪਾਰਟੀਆਂ ਦੇ ਸਿਰ 'ਤੇ ਹੱਥ ਰੱਖ ਕੇ ਹਰ ਸਾਲ ਸੇਵਾ ਲੈਣ, ਹਰ ਸਾਲ ਇਹ ਧਾਰਮਿਕ ਉਪਰਾਲਾ ਕਰਿਆ ਕਰੋ। ਸਿੱਖੀ ਧਰਮ ਦਾ ਹਰੇਕ ਨੂੰ ਪੂਰੇ ਵਰਲਡ 'ਚ ਪਤਾ ਲੱਗਣਾ ਚਾਹੀਦਾ ਹੈ ਸਿੱਖੀ ਧਰਮ ਕੀ ਹੈ। ਸਿੱਖੀ ਧਰਮ ਇੱਕ ਖਾਲਸ, ਪਿਓਰ, ਸ਼ੁੱਧ ਰਾਜ ਹੈ।
ਖਾਲਸ, ਪਿਓਰ, ਸ਼ੁੱਧ, ਜਿਹੜੀ ਕਿ ਕਿਸੇ ਵੀ ਧਰਮ ਲਈ ਆਪਣੀ ਸ਼ਹੀਦੀਆਂ ਦੇ ਸਕਦੇ ਹਾਂ, ਕਿਸੇ ਵੀ ਧਰਮ ਨੂੰ ਬਚਾਉਣ ਲਈ। ਜੇ ਕਸ਼ਮੀਰੀ ਪੰਡਤ ਜੀ ਆਏ ਸੀ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ, ਸਾਰਿਆਂ ਨੂੰ ਪਤਾ ਹੈ, ਵੀਡੀਓ ਲੰਬੀ ਨਾ ਹੋ ਜੇ। ਤੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਕਹਿ ਗਏ ਹੈ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਈ, ਖੁਆਰ ਹੋਏ ਸਭ ਮਿਲेंगे ਬਚੇ ਸੰਜੋਏ। ਖਾਲਸਾ ਕਿਹਨੂੰ ਕਹਿੰਦੇ ਆਪਾਂ? ਖਾਲਸ, ਪਿਓਰ, ਸ਼ੁੱਧ। ਗੁਰੂ ਸਾਹਿਬ ਕਿਰਪਾ ਕਰਨ ਪੂਰੇ ਪੰਜਾਬ 'ਚ ਖਾਲਸਾ ਰਾਜ, ਖਾਲਸ, ਪਿਓਰ, ਸ਼ੁੱਧ, ਮਹਾਰਾਜਾ ਰਣਜੀਤ ਸਿੰਘ ਵਾਲਾ ਸੱਚਾ ਸੁੱਚਾ ਰਾਜ, ਗੁਰੂ ਗੋਬਿੰਦ ਸਿੰਘ ਮਹਾਰਾਜ। ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਈ, ਖੁਆਰ ਹੋਏ ਸਭ ਮਿਲेंगे ਬਚੇ ਸੰਜੋਏ। ਕਿਹੜਾ ਖਾਲਸਾ? ਜਿਹੜਾ ਕਿ ਕਿਸੇ ਵੀ ਧਰਮ ਲਈ ਆਪਣੀ ਸ਼ਹੀਦੀਆਂ ਦੇਣ ਨੂੰ ਤਿਆਰ ਬੈਠੇ ਹੈ ਔਰ ਆਉਣ ਦੇ ਟਾਈਮ 'ਚ ਸ਼ਹੀਦੀਆਂ ਦੇਣ ਨੂੰ ਤਿਆਰ ਰਹਿਣਗੇ ਕਿਸੇ ਵੀ ਧਰਮ ਨੂੰ ਬਚਾਉਣ ਲਈ, ਕਿਸੇ ਧਰਮ ਦੀ ਰੱਖਿਆ ਲਈ। ਇਸ ਲਈ ਬੇਨਤੀ ਕਰਾਂਗਾ, ਸਿਰਫ ਇਸੀ ਸਾਲ ਨਹੀਂ, ਹਰ ਸਾਲ, ਭਾਵੇਂ ਉਹ ਦੋ ਹਜ਼ਾਰ ਪੱਚੀ ਹੈ, ਛੱਬੀ ਹੈ, ਸਤਾਈ ਹੈ, ਅਠਾਈ ਹੈ, ਇੱਕ ਅਕਤੂਬਰ ਤੋਂ ਇੱਕ ਨਵੰਬਰ ਤੱਕ ਆਪਾਂ ਵੱਡੇ ਪੱਧਰ ਤੇ ਹਰੇਕ ਧਰਮ, ਹਰੇਕ ਸਿਆਸੀ ਪਾਰਟੀ ਆਪਣੇ ਲੈਵਲ ਤੇ ਹਰ ਸਾਲ ਮਨਾਇਆ ਕਰੋ। ਦਸ ਸਾਲ ਜ਼ਿਆਦਾ ਵੀਡੀਓ ਲੰਬਾ ਨਹੀਂ ਕਰਨਾ ਚਾਹੁੰਦਾ ਮੈਂ। ਇੰਨਾ ਕੁ ਮੈਸੇਜ ਸੀ ਕਿ ਤੁਸੀਂ ਇੱਕ ਤਾਂ ਸਿਰਫ ਤੇ ਸਿਰਫ ਇੱਕ ਮਹੀਨਾ ਸ਼ਲੋਕ ਮਹੱਲਾ ਨੌਵਾਂ ਨਾ ਪੜ੍ਹਿਓ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਜਿੱਥੇ ਜਿੱਥੇ ਮੌਕਾ ਮਿਲੇ ਪੜ੍ਹਦੇ ਰਿਹਾ ਕਰੋ। ਤੇ ਇੱਕ ਅਕਤੂਬਰ, ਇੱਕ ਨਵੰਬਰ ਤੋਂ ਲੈ ਕੇ ਇੱਕ ਦਸੰਬਰ 'ਚ ਹਰ ਸਾਲ ਰੂਟੀਨ 'ਚ ਜ਼ਰੂਰ ਪੜ੍ਹਿਆ ਕਰੋ। ਤੇ ਹਰ ਸਾਲ ਮਨਾਉਣਾ ਹੈ, ਇਕੱਲਾ ਸਾਢੇ ਤਿੰਨ ਸੌ ਨਹੀਂ ਸਾਲ ਨਹੀਂ ਮਨਾਉਣਾ, ਤਿੰਨ ਸੌ ਇਕਵੰਜਾ ਹੋਵੇ, ਬਵੰਜਾ ਹੋਵੇ, ਤਰਵੰਜਾ ਹੋਵੇ, ਹਰੇਕ ਸਾਲ ਮਨਾਉਣਾ ਹੈ। ਉਹ ਸਾਰੀ ਸਿਆਸੀਆਂ ਪਾਰਟੀਆਂ ਨੇ ਮਨਾਉਣਾ ਹੈ। ਕਿਉਂ ਮਨਾਉਣਾ ਹੈ? ਪੂਰੇ ਵਰਲਡ 'ਚ ਮੈਸੇਜ ਚਾਹੀ ਜਾਣਾ ਚਾਹੀਦਾ ਹੈ, ਹਿੰਦੂ ਧਰਮ ਲਈ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੀ ਸ਼ਹੀਦੀ ਦਿੱਤੀ। ਜੇ ਕੋਈ ਕਵੇ ਹਿੰਦੂ ਧਰਮ ਖਤਰੇ 'ਚ ਹੈ, ਜਦ ਤੱਕ ਸਿੱਖ ਹੈਗੇ ਹੈ, ਖਾਲਸਾ ਪਿਓਰ ਸ਼ੁੱਧ ਰਾਜ ਖਾਲਸ ਹੈਗੀ ਹੈ, ਸਿੱਖੀ ਹੈਗੀ ਹੈ, ਗੁਰੂ ਕੇ ਪਿਆਰੇ ਲਾਡਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰ ਗੁਰੂ ਤੇਗ ਬਹਾਦਰ ਸਾਹਿਬ ਜੀ ਪੋਤਰੇ ਹੈਗੇ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕਿਰਪਾ ਨਾਲ ਸਿੱਖੀ ਸਰੂਪ 'ਚ ਖਾਲਸਾ ਰੂਪ ਬੈਠਾ ਹੈ, ਖਾਲਸ ਪਿਓਰ ਸ਼ੁੱਧ ਰਾਜ, ਤਾਂ ਤੱਕ ਹਿੰਦੂ ਧਰਮ, ਮੁਸਲਮਾਨ ਧਰਮ, ਸਿੱਖ, ਈਸਾਈ ਧਰਮ ਕਿਸੇ ਨੂੰ ਕੋਈ ਖਤਰਾ ਨਹੀਂ ਹੈ। ਉਹ ਦਾਸ ਇੱਥੇ ਤੱਕ ਵੀਡੀਓ ਸਮਾਪਤ ਕਰੇਗਾ। ਤੇ ਵੱਧ ਤੋਂ ਵੱਧ ਇਹਨੂੰ ਵਾਇਰਲ ਕਰੋ, ਵੱਧ ਤੋਂ ਵੱਧ ਪੂਰੇ ਵਰਲਡ 'ਚ ਜਾਣਾ ਚਾਹੀਦਾ ਹੈ। ਤੇ ਗੁਰੂ ਸਾਹਿਬ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਣ। ਤੇ ਹਰ ਸਾਲ ਆਪਾਂ ਚੜ੍ਹਦੀ ਕਲਾ 'ਚ ਸਿੰਸ ਇਕੱਲਾ ਸਾਢੇ ਤਿੰਨ ਸੌ ਸਾਲਾਂ ਨਹੀਂ, ਤਿੰਨ ਸੌ ਸਾਢੇ ਤਿੰਨ ਸੌ ਸਾਲਾਂ ਤੋਂ ਬਾਅਦ ਵੀ ਹਰ ਸਾਲ ਆਪਾਂ ਇੱਕ ਅਕਤੂਬਰ ਤੋਂ ਇੱਕ ਨਵੰਬਰ ਤੇ ਵੱਡੇ ਪੱਧਰ ਤੇ ਪੂਰੇ ਵਰਲਡ 'ਚ, ਪੂਰੇ ਇੰਡੀਆ 'ਚ, ਪੂਰੇ ਪੰਜਾਬ 'ਚ ਸਮਾਗਮ ਕਰੀਏ ਕਰੀਏ ਪੂਰੇ ਸਤਿਕਾਰ ਨਾਲ ਔਰ ਹਰੇਕ ਸਿਆਸੀ ਪਾਰਟੀ ਜ਼ਰੂਰ ਕਰਿਆ ਕਰਨ, ਕਿਉਂਕਿ ਇਕੱਲੀ ਅਕਾਲੀ ਦਲ ਜਾਂ ਐਸਜੀਪੀਸੀ ਦਾ ਤਿਉਹਾਰ ਨਹੀਂ, ਇਹ ਸ਼ਹੀਦੀ ਦਿਹਾੜਾ ਨਹੀਂ ਹੈ ਵੀ ਇਕੱਲਾ ਉਹਨਾਂ ਨੇ ਮਨਾਉਣਾ ਹੈ। ਆਪਣੇ ਪੱਧਰ ਤੇ ਹਰੇਕ ਬੰਦਾ ਸੇਵਾ ਜ਼ਰੂਰ ਕਰਨ ਔਰ ਇਹ ਵੀਡੀਓ ਵੱਧ ਤੋਂ ਵੱਧ ਵਾਇਰਲ ਕਰਿਓ। ਪੂਰੇ ਵਰਲਡ 'ਚ, ਪੂਰੇ ਇੰਡੀਆ, ਪੂਰੇ ਪੰਜਾਬ 'ਚ ਜਾਣਾ ਚਾਹੀਦਾ ਹੈ। ਦਾਸ ਸਾਬਕਾ ਐਮਐਲਏ, ਐਮਪੀ ਕੈਂਡੀਡੇਟ ਪਰਮਜੀਤ ਸਿੰਘ ਪੰਮਾ ਪਟਿਆਲੇ ਵਾਲੇ ਔਰ ਏਮ ਮਕਸਦ ਸਰਬੱਤ ਦਾ ਭਲਾ। ਦਾਸ ਮੌਜੂਦਾ ਸਰਬੱਤ ਦਾ ਭਲਾ ਪਾਰਟੀ ਪੰਜਾਬ ਤੇ ਪੰਜਾਬੀਆਂ ਦੀ ਆਉਣ ਵਾਲੀ ਦੋ ਹਜ਼ਾਰ ਸਤਾਈ ਦੀ ਪਾਰਟੀ ਪ੍ਰਧਾਨ, ਸਰਬੱਤ ਦਾ ਭਲਾ ਮਨੁੱਖਤਾ ਦੀ ਸੇਵਾ ਪਾਰਟੀ, ਆ ਮੌਜੂਦਾ ਪਾਰਟੀ ਪ੍ਰਧਾਨ ਦੋ ਹਜ਼ਾਰ ਸਤਾਈ ਦੇ ਸੀਐਮ ਸਾਹਿਬ ਪੰਜਾਬ ਦੇ ਪਰਮਜੀਤ ਸਿੰਘ ਪੰਮਾ ਹੋਣਗੇ ਔਰ ਗੁਰੂ ਸਾਹਿਬ ਦੀ ਕਿਰਪਾ ਨਾਲ ਫਿਰ ਆਪਾਂ ਮੁੜ ਮਹਾਰਾਜਾ ਰਣਜੀਤ ਸਿੰਘ ਵਾਲਾ ਸੱਚਾ ਸੁੱਚਾ ਰਾਜ ਰੱਖ ਕੇ ਆਵਾਂਗੇ, ਖਾਲਸ, ਪਿਓਰ, ਸ਼ੁੱਧ, ਤਾਂ ਕਿ ਹਰ ਇੱਕ ਬੰਦਾ ਘਰ ਘਰ ਖੁਸ਼ੀਆਂ, ਘਰ ਘਰ ਬਰਕਤਾਂ, ਘਰ ਘਰ ਰੌਣਕਾਂ ਹੋਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।